ਹਰਪ੍ਰਭਮਹਿਲ ਸਿੰਘ ਬਰਨਾਲਾ ਕਲਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ। ਆਪ ਪਾਰਟੀ ਨੂੰ ਵੱਡਾ ਬਲ ਮਿਲਿਆ ਕੰਗ। ਵਿਧਾਨ ਸਭਾ ਹਲਕਾ ਨਵਾਂ ਸ਼ਹਿਰ ਦੇ ਉੱਘੇ ਸਿਆਸੀ ਆਗੂ, ਸਾਬਕਾ ਜ਼ਿਲ੍ਹਾ ਪ੍ਰਧਾਨ ਲੋਕ ਇਨਸਾਫ party, member core committee Punjab, chairman Bhagat Puran Singh ਲੋਕ ਸੇਵਾ ਟਰਸਟ ਅਤੇ ਸਾਬਕਾ ਸਰਪੰਚ ਪਿੰਡ ਬਰਨਾਲਾ ਕਲਾਂ, ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਕੌਮੀ ਪੱਧਰ ਦੇ ਅਹੁਦਿਆਂ ਤੇ ਰਹੇ ਸਮਾਜ ਸੇਵੀ ਹਰਪ੍ਰਭਮਹਿਲ ਸਿੰਘ ਸਾਰੀਆਂ ਰਵਾਇਤੀ ਤੇ ਸਿਆਸੀ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਅੱਜ ਆਪਣੇ ਸਾਥੀਆਂ ਸਮੇਤ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਹਰਪ੍ਰਭਮਹਿਲ ਸਿੰਘ ਦੀ ਚੰਡੀਗੜ੍ਹ ਰੋਡ ਸਥਿਤ ਰਿਹਾਇਸ਼ ਬਰਨਾਲਾ ਹਾਊਸ ਵਿਖੇ ਅੱਜ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ, ਸਤਨਾਮ ਸਿੰਘ ਜਲਾਲਪੁਰ, ਚੇਅਰਮੈਨ ਜ਼ਿਲ੍ਹਾ ਪਲੈਨਿੰਗ ਬੋਰਡ ਨਵਾਂਸ਼ਹਿਰ ਅਤੇ ਹੋਰ ਵੱਡੀ ਗਿਣਤੀ ਵਿੱਚ ਆਪ ਦੇ ਆਗੂਆਂ ਨੇ ਹਰਪ੍ਰਭਮਹਿਲ ਸਿੰਘ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਵਾਇਆ। ਇਸ ਮੌਕੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਪ ਦੇ ਸੰਸਦੀ ਉਮੀਦਵਾਰ ਅਤੇ ਆਮ ਆਦਮੀ ਪਾਰਟੀ ਦੇ ਸਪੋਕਸਮੈਨ ਮਲਵਿੰਦਰ ਸਿੰਘ ਕੰਗ ਨੇ ਹਰਪ੍ਰੀਤ ਮਹਿਲ ਸਿੰਘ ਨੂੰ ਸਿਰੋਪਾਉ ਦੇ ਕੇ ਪਾਰਟੀ ਵਿੱਚ ਸ਼ਾਮਲ ਕਰਵਾਇਆ। ਉਹਨਾਂ ਕਿਹਾ ਕਿ ਪਾਰਟੀ ਆਪਣੇ ਹਰ ਵਰਕਰ ਅਤੇ ਅਹੁਦੇਦਾਰ ਨੂੰ ਬਣਦਾ ਮਾਨ ਸਨਮਾਨ ਦੇਵੇਗੀ। ਇਸ ਮੌਕੇ ਹਰਪ੍ਰਭਮਹਿਲ ਸਿੰਘ ਨੇ ਪਾਰਟੀ ਵਿੱਚ ਸ਼ਾਮਲ ਹੋਣ ਤੇ ਮੁੱਖ ਮੰਤਰੀ ਭਗਵੰਤ ਸਿੰਘ ਅਤੇ ਸਮੁੱਚੀ ਆਪ ਦੀ ਟੀਮ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਪਾਰਟੀ ਵੱਲੋਂ ਦਿੱਤੀ ਹਰ ਜ਼ਿੰਮੇਵਾਰੀ ਨੂੰ ਉਹ ਇਮਾਨਦਾਰੀ ਨਾਲ ਨਿਭਾਉਣਗੇ। ਇਸ ਮੌਕੇ ਚਮਨ ਸਿੰਘ ਭਾਨ ਮਜਾਰਾ, ਗਗਨ ਅਗਨੀਹੋਤਰੀ ਚੇਅਰਮੈਨ, ਡਾਕਟਰ ਕਮਲਜੀਤ, ਕੋਆਰਡੀਨੇਟਰ ਹਰਜਿੰਦਰ ਕੌਰ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸੁਖਰਾਜ ਸਿੰਘ ਤੇ ਐਡਵੋਕੇਟ ਅਮਨਦੀਪ ਸਿੰਘ ਤੋਂ ਇਲਾਵਾ ਇਨਸਾਫ ਦੀ ਆਵਾਜ਼ ਪਾਰਟੀ ਤੋਂ ਡਾਕਟਰ ਕੁਲਦੀਪ ਰਾਜ ਬੰਗਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵਰਕਰ ਤੇ ਸਮਰਥਕ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ News Reader Punjab ਲਈ ਹਰਵਿੰਦਰ ਸਿੰਘ ਦੀ ਇਹ ਰਿਪੋਰਟ।
ਹਰਪ੍ਰਭਮਹਿਲ ਸਿੰਘ ਜੀ, ਜਿਹੜੇ ਬੜੇ ਸਤਿਕਾਰਤ ਹਸਤੀ ਹੈ ਨਵੇਂ ਸ਼ਹਿਰ ਦੀ ਔਰ ਇਸ ਏਰੀਏ ਦੀ, ਉਹਨਾਂ ਨੇ ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਹੈ ਪਰਿਵਾਰ ਦਾ ਜਿਹੜਾ ਹਿੱਸਾ ਬਣਨ ਦਾ ਕੰਮ ਕੀਤਾ ਹੈ। ਉਹਨਾਂ ਦੇ ਸਾਰੇ ਸਾਥੀਆਂ ਦਾ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਸਵਾਗਤ ਕਰਦਾ, ਉੱਥੇ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਅੱਜ ਭਗਵੰਤ ਮਾਨ ਜੀ ਦੀ ਟੀਮ ਦਾ ਹਿੱਸਾ ਬਣਨ ਦਾ ਜਿਹੜਾ ਫੈਸਲਾ ਲਿਆ, ਉਹ ਆਉਣ ਵਾਲੇ ਟਾਈਮ 'ਚ ਪੰਜਾਬ ਦੀ ਬਿਹਤਰੀ ਲਈ ਵਧੀਆ ਹੋਊਗਾ, ਇਸ ਏਰੀਏ ਦੀ ਬਿਹਤਰੀ ਲਈ ਵੀ ਵਧੀਆ ਫੈਸਲਾ। ਮੇਰੇ ਨਾਲ ਇਸ ਟਾਈਮ ਸਾਡੇ ਹਲਕਾ ਇੰਚਾਰਜ ਪਾਠਕ ਸਾਹਿਬ ਔਰ ਜ਼ਿਲ੍ਹਾ ਪ੍ਰਧਾਨ ਸਤਨਾਮ ਜੀ ਤੇ ਸਾਰੀ ਪਾਰਟੀ ਦੀ ਲੀਡਰਸ਼ਿਪ ਮੌਜੂਦ ਹੈ ਔਰ ਮੈਂ ਇਹਨਾਂ ਦਾ, ਸਾਰੀ ਟੀਮ ਦਾ, ਵੱਡੇ ਭਾਈ ਸਾਹਿਬ ਦਾ ਔਰ ਪੂਰੇ ਪਰਿਵਾਰ ਦਾ, ਇਹਨਾਂ ਦੀ ਟੀਮ ਦਾ ਬਹੁਤ ਬਹੁਤ ਸਵਾਗਤ ਕਰਦਾ ਔਰ ਧੰਨਵਾਦ।
ਸਰ, ਲੋਕ ਸਭਾ ਹਲਕੇ ਦੇ ਵਿੱਚੋਂ ਵੋਟਰਾਂ ਦਾ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਪਾਰਟੀ ਨੂੰ?
ਉਹ ਅਸੀਂ ਤਾਂ ਤਕਰੀਬਨ 2 ਮਹੀਨੇ ਹੋ ਗਏ ਆ ਨੌ ਹਲਕਿਆਂ 'ਚ ਘੁੰਮਦਿਆਂ ਨੂੰ ਕਿਤੇ ਨਾ ਕਿਤੇ ਇੱਕ ਲੋਕਾਂ 'ਚ 2 ਸਾਲ ਦੀ ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ, ਉਹਦੀਆਂ ਕਾਰਗੁਜ਼ਾਰੀਆਂ ਤੋਂ ਇੱਕ ਸੰਤੁਸ਼ਟੀ ਦਾ ਭਾਵ ਲੋਕਾਂ ਨੂੰ ਇੱਕ ਲੱਗਦਾ ਹੈ ਕਿ ਉਮੀਦ ਹੈ ਕਿ ਜਿਹੜੇ ਇਹ ਲੁੱਟ ਖਸੁੱਟ ਦਾ ਜ਼ਮਾਨਾ ਸੀ, ਪਰਚਾ ਕਲਚਰ ਸੀ, ਗੁੰਡਾਗਰਦੀ ਸੀ, ਨਸ਼ਾਵਾਦ ਔਰ ਕੁਛ ਟੱਬਰਾਂ ਦੇ ਕਬਜ਼ੇ ਸਾਰੇ ਸਰਮਾਏ ਤੇ, ਉਹ ਸਾਰੀਆਂ ਚੀਜ਼ਾਂ ਤੋਂ ਲੋਕਾਂ ਨੂੰ ਨਿਜਾਤ ਮਿਲੀ। ਇੱਕ ਇਮਾਨਦਾਰ ਗਵਰਨੈਂਸ ਜਿਹੜੀ ਹੈ ਮਾਨ ਸਾਹਿਬ ਨੇ ਸ਼ੁਰੂਆਤ ਕੀਤੀ ਹੈ। ਇਸ ਨੌਜਵਾਨਾਂ, ਕਿਸਾਨਾਂ ਲਈ, ਕਾਰੋਬਾਰੀ, ਕਰਮਚਾਰੀ, ਮਜ਼ਦੂਰ, ਸਾਰੇ ਵਰਗਾਂ ਲਈ ਬਿਹਤਰ ਜਿਹੜੇ ਆ ਪ੍ਰਯਾਸ ਹੋਏ ਆ ਔਰ ਲੋਕਾਂ ਦਾ ਇਹ ਮੰਨਣਾ ਹੈ ਕਿ ਮੋਦੀ ਦੀ ਤਾਨਾਸ਼ਾਹੀ ਨੂੰ ਦੇਸ਼ ਚੋਂ ਖਤਮ ਕਰਨਾ ਹੈ ਔਰ ਪੰਜਾਬ ਉਹ ਸੂਬਾ ਜਿਹੜਾ ਹਮੇਸ਼ਾ ਹੀ ਤਾਨਾਸ਼ਾਹ ਨੂੰ ਜਵਾਬ ਦਿੰਦਾ ਰਿਹਾ ਹੈ ਔਰ ਆਮ ਆਦਮੀ ਪਾਰਟੀ ਦੀ ਅਗਵਾਈ 'ਚ ਜਿਹੜਾ ਹੈ 13 ਸੀਟਾਂ ਇਸ ਵਾਰ ਪੰਜਾਬ ਦੇ ਲੋਕ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਉਣਗੇ। ਬਹੁਤ ਬਹੁਤ ਧੰਨਵਾਦ।
ਹਾਂਜੀ, ਤੁਸੀਂ ਕੀ ਮਤਲਬ ਪਾਰਟੀ ਦਾ ਕੀ ਦੇਖ ਕੇ ਇਹਦੇ ਸ਼ਾਮਿਲ?
ਦੇਖੋ, ਨੀਤੀਆਂ ਇਸ ਤਰ੍ਹਾਂ ਆ, ਅਸੀਂ ਪਿਛਲੀਆਂ ਸਰਕਾਰਾਂ ਦਾ ਸੰਤਾਪ ਹੰਢਾਇਆ, ਜੋ ਲੋਕਾਂ ਨੇ ਪਿੱਛੇ ਵੇਖਿਆ, ਕਿਉਂਕਿ ਦੋ ਚੀਜ਼ਾਂ ਹੁੰਦੀਆਂ। ਜਦੋਂ ਪਹਿਲਾਂ ਲੋਕ ਗੁੱਸੇ ਵਿੱਚ ਸੀ ਬਹੁਤ ਜ਼ਿਆਦਾ, ਲੋਕਾਂ ਨੇ ਆਮ ਆਦਮੀ ਪਾਰਟੀ ਦਾ ਅੱਜ ਜ਼ਿਮੀਂਦਾਰ ਨੂੰ ਜਿਹਨੂੰ ਮਰਜ਼ੀ ਪੁੱਛੋ ਤੁਸੀਂ, ਉਹ ਕਹਿੰਦਾ ਵੀ ਮੋਟਰਾਂ ਭਾਈ ਸਾਨੂੰ ਆਪ ਬੰਦ ਕਰਨੀਆਂ ਪੈਂਦੀਆਂ, ਸਾਨੂੰ ਮੋਟਰ ਬੰਦ ਕਰਨ ਦੇ ਹਾਲਾਤ ਹੋ ਗਏ, ਪਾਣੀ ਵਾਧੂ, ਠੀਕ ਹੈ ਨਾ। ਦੂਸਰਾ ਦੇਖੋ, ਪਹਿਲਾਂ ਹੁੰਦਾ ਸੀ ਵੀ ਕੁਛ ਲੋਕਾਂ ਦਾ ਜਿਹੜਾ ਆ ਬਿਜਲੀ ਦਾ ਬਿੱਲ ਮਾਫ ਹੋ ਜਾਂਦਾ, ਪਰ ਇਹਨਾਂ ਨੇ ਜੇ ਕੀਤਾ ਬਿੱਲ ਜਿਹੜੇ ਵੀ ਆਮ ਲੋਕ ਆ ਉਹਨਾਂ ਸਭ ਦਾ ਜਿਹੜਾ ਆ ਬਿੱਲ ਬਿਜਲੀ ਫ੍ਰੀ ਸਾਰੇ ਦੇ ਘਰਾਂ 600 ਯੂਨਿਟ ਜਿਹੜਾ ਆ ਉਹ ਫ੍ਰੀ ਆ, ਜਿਹਦੇ ਨਾਲ ਲੋਕਾਂ ਨੂੰ ਜਿਹੜਾ ਆਮ ਲੋਕ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੇ ਛੋਟੇ ਤਬਕੇ ਦੇ ਲੋਕ ਜਾਂ ਕਹਿ ਸਕਦੇ ਆ ਮਜ਼ਦੂਰ ਲੋਕ ਆ, ਉਹੀ ਕਿਤੇ ਵਿਚਾਰੇ ਗਰੀਬ ਹੁੰਦੇ ਆ, ਕਿਸੇ ਵੇਲੇ ਦੂਸਰੇ ਵੀ ਗਰੀਬ ਹੋ ਸਕਦੇ, ਹਾਲਾਤ ਇਹੋ ਜਿਹੇ ਬਣ ਜਾਂਦੇ ਘਰਾਂ ਦੇ, ਬਿੱਲ ਵੀ ਨਹੀਂ ਦੇ ਸਕਦੇ। ਤੇ ਅੱਜ ਉਹ ਜਿਹੜਾ ਆ ਉਹ ਬਿੱਲ ਮਾਫ ਉਹਨਾਂ ਦੇ, ਮੈਨੂੰ ਇਹ ਚੰਗਾ ਲੱਗਿਆ, ਕਿਉਂਕਿ ਆਰਥਿਕ ਤੌਰ 'ਤੇ ਗਰੀਬੀ ਵੇਖੀ ਜਾਵੇ, ਨਾ ਕਿ ਜਾਤੀਵਾਦ ਤੌਰ 'ਤੇ ਗਰੀਬੀ ਵੇਖੀ ਜਾਵੇ। ਉਹ ਇਹ ਬਹੁਤ ਵਧੀਆ ਫੈਸਲਾ। ਅੱਗੇ ਵੀ ਜਿਹੜੇ ਫੈਸਲੇ ਆ, ਮੈਨੂੰ ਲੱਗਦਾ ਭਗਵੰਤ ਸਿੰਘ ਮਾਨ ਇਹੀ ਵਾਸਤੇ ਪੰਜਾਬ ਦੇ ਭਲੇ ਲਈ ਫੈਸਲੇ ਲੈਣਗੇ ਜਿੰਨੇ ਵੀ ਲੈਣਗੇ, ਕਿਉਂਕਿ ਇੱਕ ਨਹੀਂ ਹੈਗੀਆਂ ਜੇ ਮੈਂ ਗਿਣਾਵਾਂ। ਦੂਸਰਾ ਅਜੇ 3 ਸਾਲ ਪਏ ਆ, ਕਿਉਂਕਿ ਅਸੀਂ 2 ਸਾਲ ਵੇਖੇ ਆ, ਬੜੇ ਲੋਕੀ ਮੈਂ ਵੇਖਦਾ ਆ ਬੱਚੇ ਕਿਸੇ ਵੇਲੇ ਬਹੁਤ ਰੌਲਾ ਰੱਪਾ ਪਾਉਂਦੇ, ਸਾਨੂੰ ਨੌਕਰੀ ਨਹੀਂ ਮਿਲੀ, ਸਾਨੂੰ ਕੋਈ ਬਿਜ਼ਨਸ ਨਹੀਂ ਮਿਲਿਆ। ਦੇਖੋ, ਜਿਹੜਾ ਇੰਨੇ ਚਿਰ ਦਾ ਖਿਲਾਰਾ ਪਿਆ ਉਹਨੂੰ ਸਮੇਟਣਾ ਬਹੁਤ ਸਮਾਂ ਚਾਹੀਦਾ ਉਹਦੇ ਲਈ। ਮੈਂ ਕਹਿੰਦਾ ਘੱਟ ਤੋਂ ਘੱਟ 5 ਸਾਲ ਅਜੇ ਹੋਰ ਲੋਕਾਂ ਨੂੰ ਘੱਟੋ ਘੱਟ ਦੇਣ ਆਮ ਆਦਮੀ ਪਾਰਟੀ ਨੂੰ, ਫਿਰ ਕਿਤੇ ਜਾ ਕੇ ਉਹ ਸਮੇਟਿਆ ਜਾਣਾ, ਕਿਉਂਕਿ ਬੜਾ ਔਖਾ ਹੁੰਦਾ ਜਦੋਂ ਕਿਸੇ ਦੇ ਘਰ ਦੇ ਵਿੱਚ ਕੋਈ ਕਿਸੇ ਤਰ੍ਹਾਂ ਹਾਲਾਤ ਬਣ ਜਾਣ, ਘਰ ਦੇ ਬਣ ਜਾਣ, ਉਹ ਘਰ ਦੇ ਹਾਲਾਤ ਬੜੇ ਸਾਹਮਣੇ ਬੜੇ ਔਖੇ ਹੋ ਜਾਂਦੇ ਆ। ਇਸ ਕਰਕੇ ਜਿਹੜਾ ਪਿਛਲਾ ਕਹਿੰਦੇ 70 ਸਾਲ ਦਾ ਜਿਹੜਾ ਆ ਇਹ ਜਿਹੜਾ ਕਹਿੰਦੇ ਆ ਕਾਟੋ ਤੂੰ ਉੱਤਰ ਤੇ ਮੈਂ ਚੜ੍ਹਾਂ, ਉਹ ਕਹਾਣੀ ਸੀ ਵੀ ਇੱਕ ਚੜ੍ਹ ਗਿਆ ਇੱਕ ਉਤਰ ਗਿਆ, ਉਹ ਕਹਾਣੀ ਖਤਮ ਹੋ ਗਈ ਹੈ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਹੁਣ ਤਾਂ ਜਿਹੜਾ ਲੇਖਾ ਜੋਖਾ ਸ਼ਾਮ ਨੂੰ ਹੋ ਜਾਂਦਾ ਹਰ ਲੀਡਰ ਦਾ, ਹਰ ਵਰਕਰ ਦਾ, ਹਰ ਵਲੰਟੀਅਰ ਦਾ। ਹੁਣ ਹਰ ਵਲੰਟੀਅਰ, ਹਰ ਲੀਡਰ ਨੂੰ ਸੋਚ ਕੇ ਚੱਲਣਾ ਪੈਣਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਉਹ ਇਹੋ ਜਿਹੇ ਕਿਰਦਾਰ ਰੱਖੇ, ਇਹੋ ਜਿਹੇ ਕੰਮ ਕਾਰ ਕਰੇ ਪੰਜਾਬ ਦੇ ਭਲੇ ਲਈ, ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜੇ ਲੋਕ ਆ ਉਹ ਆਪਣਾ ਫਤਵਾ ਜਿਹੜਾ ਆ ਉਹਦੇ ਹੱਕ ਵਿੱਚ ਦੇਣ। ਤੇ ਮੈਨੂੰ ਵੀ ਉਮੀਦ ਆ ਕਿ ਜਿਨ੍ਹਾਂ ਦੇ ਨਾਲ ਅਸੀਂ ਮਾਲਵਿੰਦਰ ਸਿੰਘ ਜੀ ਕੰਗ ਇਹਨਾਂ ਨਾਲ ਜੁੜੇ ਆ, ਵੀ ਇਹ ਇਹਨਾਂ ਉਮੀਦਾਂ ਤੇ ਪੂਰੇ ਉਤਰਨਗੇ। ਇਸੇ ਕਰਕੇ ਹੀ ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ ਇਹਨਾਂ ਦੇ ਕੋਲੋਂ ਜਿਹੜੀ ਸਾਡੀਆਂ ਹੋਰ ਵੀ ਉਮੀਦਾਂ, ਬਹੁਤ ਉਮੀਦਾਂ। ਸਾਡਾ ਇੱਥੇ ਜ਼ਿਲ੍ਹਾ ਦਾ ਹੈਗਾ ਆਪਣਾ ਹਸਪਤਾਲ ਬਹੁਤ ਵੱਡਾ, ਉਹਦੇ ਵਿੱਚ ਕੁਛ ਹੈਗੀਆਂ, ਮੈਂ ਤਾਂ ਕਹਿੰਦਾ ਵੀ ਉਹਨੂੰ ਪੀਜੀਆਈ ਦਾ ਦਰਜਾ ਦਿਵਾਉਣ ਲਈ ਆਪਣੇ ਜ਼ੋਰ ਲਾਉਣਾ ਚਾਹੀਦਾ, ਕਿਉਂਕਿ ਬਹੁਤ ਵੱਡਾ 100 ਬੈੱਡ ਦਾ ਹਸਪਤਾਲ ਹੈ ਤੇ ਕੁਛ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ ਜਿਹਦੇ ਵਿੱਚ ਆਪਾਂ ਨੂੰ ਆਮ ਲੋਕਾਂ ਨੂੰ ਜਿਹੜਾ ਇਲਾਜ ਵਧੀਆ ਮਿਲ ਸਕੇ। ਤੇ ਸਿੱਖਿਆ ਤੇ ਦੂਸਰਾ ਮੈਡੀਕਲ, ਇਹ ਦੋ ਚੀਜ਼ਾਂ ਦੇ ਉੱਤੇ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜ਼ੋਰ ਦਵਾਉਣ ਲਈ, ਜਿਹਦੇ ਨਾਲ ਲੋਕਾਂ ਦਾ ਜਿਹੜਾ ਭਲਾ ਹੋ ਸਕੇ।
9 ਵਜੇ ਮੀਟਿੰਗ ਹੈ ਜੀ। 9 ਵਜੇ ਮੀਟਿੰਗ ਤੁਹਾਡੀ?
ਇਹਨਾਂ ਕਹਿੰਦਾ ਮੈਂ ਖੁਸ਼ੀ ਮਹਿਸੂਸ ਕਰਦਾ ਕਿ ਅੱਜ ਆ ਸਾਡੇ ਕੁੱਲ ਪ੍ਰਧਾਨ ਜੀ ਹੋ ਗਏ, ਤੇ ਮਾਲਵਿੰਦਰ ਸਿੰਘ ਕੰਗ ਹੋ ਗਏ, ਕਮਨ ਜੀ ਹੋ ਗਏ, ਚਾਹੇ ਸਾਡੇ ਬਾਕੀ ਵੀ ਲਾਲਪੁਰ ਸਾਹਿਬ ਹੈਗੇ ਜ਼ਿਲ੍ਹਾ ਪ੍ਰਧਾਨ, ਉਹ ਸਾਰੇ ਇਕੱਤਰ ਹੋ ਕੇ ਮੇਰੇ ਘਰੇ ਆਏ ਆ।
9 ਵਜੇ ਇੱਥੇ ਦੀ ਨਾਲ ਹੀ ਹੈ ਬੜਾ ਗੱਲ ਸ਼ੁਰੂ ਹੋ ਗਈ। ਪਤਾ ਨਹੀਂ, ਪਤਾ ਨਹੀਂ, ਮੈਂ ਪਲਾਨ ਨਾਲ ਹੀ।
ਤੇ ਮੈਂ ਇਹਨਾਂ ਦੀ ਬਦੌਲਤ ਅੱਜ ਵੱਡਾ ਹੋ ਗਿਆ, ਉੱਚਾ ਹੋ ਗਿਆ ਇਹਨਾਂ ਕਰਕੇ। ਗੁਰੂ ਕਿਰਪਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਅਸੀਂ ਮਿਲ ਵਰਤਨ ਰੱਖ ਕੇ ਇਸ ਆਪਣੇ ਜ਼ਿਲ੍ਹੇ ਦਾ, ਆਪਣੇ ਇਲਾਕੇ ਦਾ ਭਲਾ ਕਰਦੇ ਰਹੀਏ। ਇਹਨਾਂ ਕਹਿੰਦਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।